ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਬਈ ਮਸ਼ੀਨ ਚੱਲ ਚੱਲਦੀ ਆ ਤੇ ਆਪਾਂ ਚੱਲਦੇ ਉੱਥੇ ਵੀ। ਤੇ ਆਪਾਂ ਸਾਹਿਤ ਵੀਰਾ ਲੱਗਿਆ ਹੋਇਆ ਤਾਂ ਰੇਹ ਪਾਣ, ਸਰੋਂ ਬੀਜਣੀ ਬਾਈ ਨੇ ਵੀ, ਤੇ ਆਪਾਂ ਉੱਥੇ ਵੀ ਚੱਲਦੇ ਆ। ਤੇ ਬਾਕੀ ਬਾਈ ਮਾਸੜ ਨੇ ਬੁਲਟ ਲੱਤਾ, ਆਪਾਂ ਉਹ ਵੀ ਦਿਖਾਨੇ ਆ। ਲੋ ਜੀ ਬਾਈ, ਆਪਣੇ ਵੀਰਾਂ ਦੇ ਖੇਤਾਂ 'ਚ ਪੁੱਜੇ ਹੋਏ ਆ। ਕਬੈਨ ਚੱਲ ਵੀ, ਟੀਸੀ ਲਾਈ ਵੀ ਆ ਪੂਰੀ ਟੀਸੀ। ਸਰਬਜੀਤ ਬਾਈ ਲੱਗਿਆ ਹੋਇਆ। ਭਰਜੂ ਐ ਨਾ ਬਾਈ, ਭਰਜੂ ਮੇਰਾ ਅਮਨ ਦੁਖਿਆ। ਬੀਜ ਕਿਹੜਾ ਦਾ ਤਾਂ ਹੀ ਨਹੀਂ ਉੜਾ ਬਸ। ਬਈਆ ਵਧੀਆ ਬਈਆ ਸੈੱਟ ਹੀ ਆਊ ਬਈ। ਹਾਂ ਕਾ ਤੇ ਬੱਲੜ ਪਈ ਹੋਈ ਐ,
ਗਿਰੀ ਕਿਤੇ ਲੱਗ ਬਣਾਈ ਸੀ
ਹਰੀ ਵੀ ਹੋਣੀ।
ਮੈਂ ਕੋ
ਉਹ ਵੀ ਲੱਗਿਆ ਹੋਇਆ ਆਪਣਾ ਕੰਮ ਕਰਨਾ, ਰੀਲਾਂ ਲੱਗਿਆ ਹੋਇਆ ਬਣਾਉਣਾ।
ਭਰ ਗਿਆ ਤੇ ਫਿਰ
ਗੋਗੂ ਆਹ ਲਿਆਂਦੀ ਐ ਬਈ, ਵਧਾਈਆਂ ਫਿਰ ਤਾਂ।
ਦੱਸ ਦੇ ਕਾਲੇ ਨੂੰ
ਹੈ
ਕਾਲੇ ਬਾਈ, ਉਹ ਕਾਲੇ ਬਾਈ,
ਭਾਈ ਐ
ਹੋਰ ਬਣਾ ਲੈ। ਉਹ ਕਾਲੇ ਬਾਈ, ਉਹਦਾ ਤੇ ਲੱਗ ਜਾਣਾ ਇਹਦੇ ਲਾ ਕਾਲੀ ਤੇ ਨਹੀਂ, ਉਹ ਵਿੱਕੀ ਬਾਈ ਦੀ ਆ।
ਵਧੀਆ ਇਕੱਠੀ ਵਡਾ ਲਈ ਹੈ ਬਈ, ਵਧੀਆ ਇਕੱਠੀ ਵਡਾ ਲਈ।
ਹਾਂ, ਨਜ਼ਾਰਾ ਆ ਗਿਆ।
ਵਧਾਈ ਹੈ ਤੈਨੂੰ ਸਕੂਟਰੀ ਤੇ ਮੋਟਰਸਾਈਕਲ ਦੀਆਂ। ਲੈ
ਮੈਂ ਕਿਹਾ ਬੁਲਾ ਲਿਆ ਕਹਿੰਦਾ ਸਾਨੂੰ ਤਾਂ ਹੀ ਵਧਾਉਣੀ ਨਹੀਂ ਕਿਤੇ। ਕਹਿੰਦਾ ਵਿੱਕੀ ਨੂੰ ਫੋਨ ਕਰਦਾ ਕਿਹਨੇ ਆ ਹੋਰ
ਇਕੱਠੀ ਵਡਾ ਲਓ ਵਧੀਆ।
ਇਹਨਾਂ ਵੱਢ ਕੇ ਮੈਂ ਤੇਰੀ ਗੱਡੀ ਵੱਢਣੀ ਹੈ।
ਹਾਂ
ਵਿੱਕੀ ਬਾਈ ਨਾਲ ਕਿੱਥੇ ਰਹਿ ਗਿਆ ਜਵਾਬ ਦੇ ਦੇਣਾ ਬਾਈ ਨੂੰ। ਚੱਲ ਆ ਜਾਣ ਦੇ, ਉਹਦੀ ਵੱਢ ਹੋ ਜਾਣੀ, ਸਾਰੀ ਵੱਢ ਹੋ ਜਾਣੀ।
ਹਾਂ ਅੱਗੇ ਕੰਮ ਕਰਦਾ ਆਹ ਥੱਲੇ ਵਾਲਾ ਪਰਜੂ। ਚੱਲ ਭਾਈ
ਆ ਜਾ ਚੱਲਦਾ ਪੰਜ ਕੰਮ ਮਾਰ
ਪੰਡ ਵਾ ਹੈ, ਪੰਡ ਸਿਰਪਾ ਜੀਰੀ ਦੀ
ਚੱਲ ਉੱਪਰ ਚੜ ਜਾ, ਉੱਪਰ ਚੱਲ ਜਾ ਮੜਾ ਜਾ।
ਉੱਪਰ ਚੱਕਾ ਹੈ।
ਹਾਂ ਜਾਈ ਮੜਾ ਕਰਾਈ ਕੰਮ।
ਦੇਖੀ ਦੇਖੀ, ਇਹਦਾ ਕੰਮ ਉਹੀ ਕਰ ਦੇਣਾ।
ਹਾਂਜੀ ਪੰਜ
ਇਹ ਚ ਵੀ ਖਾਰੀ ਜੀਰੀ ਪੈ ਜਾਣੀ। ਕਿੰਨੇ ਫੁੱਟ ਆ ਬਾਈ ਇਹ?
ਇਹ ਚੌਦਾਂ
ਜੱਗੇ ਵੇਲੇ ਦਾ ਹਨਾ ਕਿ ਪੂਰੀ ਨਾ ਦਾ?
ਪੂਰੀ ਬਾਈ ਦਾ ਇਹ ਚੌਦਾਂ ਫੁੱਟ।
ਖਾਸੀ ਜੀਰੀ ਪੈ ਜਾਂਦੀ ਫਿਰ ਤੇ ਇਹਦੇ ਵਿੱਚ ਕਿੰਨੇ ਕਿੱਲੇ ਦੀ ਪੈ ਗਈ?
ਤੇ ਦੇਖ ਲੈ ਹੁਣ ਤੂੰ ਗਿਆਰਾਂ ਵਿੱਘੇ ਦੀ ਜੀਰੀ ਪੈ ਗਈ।
ਗਿਆਰਾਂ ਵੀ ਅੱਠ ਵੀ ਇੱਕ ਕਿੱਲਾ ਹੁੰਦਾ।
ਨਾ ਨਾ ਪੰਜ ਦਾ ਦੋ ਕਿੱਲਿਆਂ ਦੀ ਜੀਰੀ ਚ ਪੈ ਲਈ, ਦੋ ਕਿੱਲੇ ਇੱਕ ਵਿੱਘਾ।
ਪੰਜ ਦਾ। ਹਾਂ, ਦੋ ਕਿੱਲੇ ਕਾਹਨੂੰ? ਉਹ ਵੀ ਉਹ ਵੀ ਬੀਘਾ ਵੇਖ ਲੈ।
ਉਹ ਖੱਤੀ ਰਹਿ ਗਈ ਡੇਢ ਵਿੱਘੇ ਦੀ।
ਹਾਂ,
ਲੈ ਭਾਈ ਟਰਾਲੇ ਬਟਰਾਲੇ ਇੱਕ ਹੋਰ ਆ ਗਿਆ।
ਬਾਰਾਂ ਕਿੱਲੇ, ਬਾਰਾਂ ਵੀਘੇ ਹੋ ਗਏ ਸਮਝ ਲੈ। ਇਹਦਾ ਫਾਇਦਾ ਹੋ ਗਿਆ ਕਪੈਨਾ ਦਾ
ਹਾਂ ਭਾਈ
ਵੀ ਇੱਕ ਵਾਰ ਆ ਗਈ ਸਾਰਿਆਂ ਦੀ ਹੋ ਗਿਆ ਕੰਮ ਇੱਧਰ ਦਾ।
ਪੰਜ ਉਰੇ ਉਹ ਲਾਉਣਾ ਪੈਣਾ ਮਾੜਾ ਜਿਹਾ।
ਕਿਆ ਜੀ
ਇੱਧਰ ਨੂੰ ਡੱਕੇ ਗਿਰਦੇ ਆ,
ਪੱਲੜ ਜਿਹਾ ਲੈਣਾ ਪੈਣਾ ਹੁਣ।
ਡੱਕੇ ਲਾਉਣੇ ਪੈਣੇ। ਮੈਂ ਕਿਹਨੂੰ ਕਹਿੰਦਾ
ਉਹ ਆ ਗਿਆ ਮਹਿਕ ਵੀ, ਪ੍ਰਧਾਨ ਬਾਈ ਸਾਹਿਬ ਦਾ ਟਰੈਕਟਰ। ਇਹਦੀ ਹਿਰਨ ਵਰਗੀ ਆਵਾਜ਼ ਆ,
ਡਰੈਗਨ ਆ ਡਰੈਗਨ।
ਹਿਰਨ ਵਰਗੀ ਆਵਾਜ਼ ਹੈ ਇਹਦੀ। ਹੋਰ ਕੰਮ ਮਾਰੋ ਮਾਰ।
ਮੈਂ ਕਹਾ
ਖੂਹ ਵੀ ਇੱਥੇ।
ਉਹ ਡੱਕੇ ਲਾਉਣੇ ਉਰੇ ਦੇਈ ਮੜੇ ਆ। ਮੈਂ ਕਾਹੀ ਦਾ ਰੰਗ ਕਹੇ ਆ ਜੀ।
ਉਹ ਪਰਲੀ ਸਾਈਡ ਲੱਗ ਗਈ ਉਹਦਾ, ਪਰਲੀ ਸਾਈਡ ਲੱਗ ਗਈ।
ਹਾਂ ਮਲਕੀਤ ਬਾਈ ਦੇ
ਅੱਛਾ, ਉਧਰ ਹੀ ਵੱਢ ਹੋਣੀ ਆ
ਸਾਰੇ ਵੱਢਣੇ ਅੱਜ।
ਜਿੰਨੇ ਵੀਰੇ ਦਿਖਦੇ ਹੈ। ਇੱਕ ਦਿਨ ਦੀ ਪੱਕੀ ਸਾਈ ਹੋ ਗਈ ਹੈ ਤਾਂ ਇੱਕ ਇੱਕ ਦਿਨ ਇੱਧਰ ਹੀ ਰਹਿਣਾ ਹੈ
ਹੋਰ ਅੱਜ ਇੱਧਰਲਾ ਏਰੀਆ ਖਤਮ ਕਰਨਾ
ਵੀ ਅੱਜ ਆਪਣੇ ਪਿੰਡ 'ਚ ਰਹਿਣਾ ਨਹੀਂ ਹੈ ਕੱਲ੍ਹ ਨੂੰ ਹੈ।
ਨਾ, ਅੱਜ ਖਤਮ ਕਰਨਾ ਉਰੇ ਵਾਲਾ ਕੰਮ ਸਾਰੇ
ਆਪਣੇ ਮਾਰਾ ਪਿੰਡ ਦਾ ਸਾਰਾ ਕੰਮ ਖਤਮ ਕਰਨਾ ਕੰਮ ਹੈ।
ਰਹਿਣਾ ਹਾਲੇ ਤਾਂ ਪੰਜ ਜਿੰਨਾ ਵੱਢ ਹੋ ਗਿਆ ਹੁਣ ਤੇ ਬਾਅਦ ਮੈਂ ਘੰਟਾ ਕੁ ਚੱਲਣੀ ਮਸ਼ੀਨ ਉਸ ਪੈ ਨਹੀਂ ਗਰਮੀ ਬਹੁਤ ਆ।
ਹਾਂ, ਉਹ ਤਾਂ ਸ਼ੁਰੂ ਹੋ ਗਈ ਹੁਣ, ਹੁਣ ਤਾਂ ਠੰਡ ਹੋ ਗਈ।
ਹੋਰ
ਡੀਜੀ ਕੋਟ ਪਾਈ ਫਿਰਦਾ ਹੁੰਦਾ।
ਉਹ ਚੱਲਦੀ ਕਦੇ
ਹਾਂ, ਉਹਨਾਂ ਦੀ ਚੌਂਤੇ ਵਾਲੇ ਦੀ।
ਹੂੰ ਦੋ ਮਸ਼ੀਨਾਂ ਚੱਲਦੀ।
ਹਾਂ, ਉਹਨਾਂ ਦਾ ਹੀ ਆ।
ਟਰੈਕਟਰ ਵੀ ਮੈਂ ਕਹਿੰਦਾ ਚੌਂਤੇ ਵਾਲਿਆਂ ਦਾ ਹੀ ਆ।
ਠੀਕ ਆ।
ਤਾਂ ਹੁੰਦਾ ਮੇਰਾ ਆ ਗਿਆ।
ਤੇ ਬਾਕੀ ਬਈ ਦਮ ਲੈਂਦੇ ਆ। ਹੋਰ ਨਾ ਵੱਜ ਗਿਆ ਬਾਈ। ਵੱਢ ਹੋਣ ਲੱਗੀ ਬਈ ਜੀਰੀਆਂ। ਆ ਗਿਆ ਫੋੜ, ਸਰਾਟੇ ਮਾਰਦਾ ਹੁੰਦਾ। ਫੋੜ ਵੀ ਲਲਕਾਰੇ ਮਾਰਦਾ ਹੁੰਦਾ ਬਾਈ। ਪਹਿਲਾ ਬੋਧੂ ਪਿਆ ਲੱਗਿਆ ਬਾਈ।
ਹੈ ਨਹੀਂ ਯਾਰ ਵਾਲਾ। ਚੱਲ ਬਈ, ਚਾਚਾ ਵੀ ਉਹ ਲੱਗਿਆ ਹੋਇਆ। ਹਾਂਜੀ ਬਈ, ਲੋ ਚਾਚਾ ਲੱਗਿਆ ਸਾਈਡਾਂ ਵੱਢਣ। ਓ ਚਾਚੇ,
ਵਧੀਆ ਵਧੀਆ।
ਉਹ ਮਾ ਮੈਂ ਤਾਂ ਚਾਚਾ ਉਈਓ ਭੁੱਲ ਕੇ ਕਹਿ ਬੈਠਾ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ?
ਵਧੀਆ ਵਧੀਆ।
ਵਢਾ ਦੇ ਜੀਰੀ ਸਾਰੀ
ਚੱਕ ਦੀ ਅੱਜ ਸਾਰੀ।
ਜਿੰਨੇ ਵੀ ਹੈਗੇ ਤਾਂ ਕਬੈਨ ਇੱਧਰ ਹੀ ਹੈ ਮਾਲਾ ਚ।
ਅੱਜ ਮਾਲਾ ਚੱਲਦੀ ਆਪਣੇ ਚੱਲਦੀ, ਆਪਣੇ ਘਰਾਂ ਦੀ ਚੱਲਦੀ ਅੱਜ।
ਹਾਂ, ਰੌਣਕਾਂ ਲੱਗੀ ਵੀ ਇੱਧਰ ਅੱਜ।
ਕੱਖ ਦਾ ਸੋਣਾ।
ਹਾਂ
ਪਹਿਲਾਂ ਮੰਡ ਵੱਢ ਕੇ ਆਏ ਦੋਰੇ ਆ ਕੇ।
ਅੱਛਾ, ਇੱਧਰ ਵੀ ਸਾਰੀ ਇਕੱਠੀ ਚੱਕ ਹੋ ਜਵੇ।
ਹੋਰ ਵਧੀਆ ਹੁਣ ਡੇਢ ਕਿੱਲਾ ਰਹਿ ਗਿਆ, ਸਮਝ ਲੈ ਦੋ ਕੁ ਕਿੱਲੇ ਦਾ ਗੇੜ ਰਹਿ ਗਿਆ।
ਹਾਂ ਆਪਣਾ
ਅੱਜ ਅੱਜ ਤੇ ਬਗੈਰ ਦੋ ਕਿੱਲੇ ਰਹਿ ਗਏ ਸਮਝ।
ਅੱਜ ਦੇ ਅੱਜ ਦੇ ਇਲਾਵਾ ਹੈ ਉਹ ਰਹਿ ਗਈ ਹੋਣੀ ਹੈ ਚੱਕੀ ਵਾਲੀ। ਹੋਰ ਕਿਹੜੀ ਰਹਿ ਗਈ? ਇੱਕ ਚੱਲੀਆਂ ਜਿਹੜੀ ਉਹ ਚੱਲੀਆਂ ਨਾ ਬਾਹਰ, ਉਹਦਾ ਵੀਹ ਫੁੱਟੇ ਦੀ ਆਊ।
ਲੈ ਵੀਹ ਮੁੰਡੇ ਲਿਆਊ।
ਹਾਂ
ਸਾਢੇ ਤਿੰਨ ਵੀ ਕਿਹੜਾ ਹੈਗੀ ਆ ਉਹ।
ਨਾ ਨਾ ਵੀਹ ਫੁੱਟੇ ਦੀ ਆਊ, ਭਰ ਜਾਵੇ ਵੀਹ ਫੁੱਟਾ। ਲੈ ਇਹਨੇ ਕਿਹੜਾ ਸੌਖਾ ਮਾਰ ਹੋਣਾ। ਮਾਸੜ ਬੋਲਟ ਲਿਆਇਆ, ਮਾਸੜ ਬੋਲਟ ਲਿਆਇਆ ਹੈ,
ਇਹ ਰਹਿ ਗਈ ਪਿੱਛੇ। ਉਹ ਆਓ ਦੇਖ ਆਵੇ।
ਦਿਖਾਨਾ ਮੈਂ।
ਇਹ ਬਾਕੀ ਬਾਕੀ ਖਾਇਆ ਬਰਫੀ।
ਹਾਂ ਖਾ ਕੇ ਆਇਆ,
ਬਰਫੀ ਦਾ ਡੱਬਾ ਪਿਆ, ਬਰਫੀ ਖਾਇਆ।
ਵਧਾਈਆਂ ਜੀ। ਉਹ ਮਾਸੜੀ ਆ ਦੇ ਲੋ ਬੋਲਟ ਕਹੇ ਲੱਤਾ। ਉਹ ਮਤਲਬ ਕਿ ਕੱਲ ਬਈ ਹੋਈ ਕਹਿੰਦਾ
ਇਹ ਹੁਣ ਨਿਊਟਰਲ ਹੈ, ਪਹਿਲਾਂ ਇਸ ਨਹੀਂ ਇੰਨਾ ਆ ਗਿਆ ਤਾਂ ਮਾਂ ਸਟਾਰਟ ਕਰਦੇ ਨਹੀਂ ਹੁੰਦਾ ਹੈਗਾ।
ਇਹ ਨਿਊਟਰਲ ਹੋਣ ਸਟਾਰਟ ਹੋਣਾ।
ਆ ਹੁਣ ਨਿਊਟਰਲ ਉਹਦੇ ਮੈਂ ਸਾਲੋਂ ਮਾਰ ਕੇ ਦੇਖ ਲਈ।
ਗੇਅਰ ਨਹੀਂ ਹੁੰਦਾ।
ਆ ਹੋਇਆ ਨਹੀਂ।
ਕਲਚ ਦੱਬ ਕੇ
ਸਲਫ ਸਟਾਰਟ ਆ।
ਉਹ ਨਿਊਟਰਲ ਹੋ ਕੇ ਸਟਾਰਟ ਹੋਣਾ।
ਗੇਅਰ ਵੀ ਸਟਾਰਟ ਨਹੀਂ ਹੋਇਆ, ਸਾਲ ਨਾਲ ਕੰਮ ਨਹੀਂ ਕਰਿਆ।
ਨਹੀਂ ਹੈ ਜੀ ਬਈ। ਲੈ ਦਾਦਾ ਮੈਨੂੰ ਗੇੜਾ ਦੇ ਕੇ ਦਿਖਾਣ ਲੂ ਫਿਰਦਾ ਹੈ ਵੀ ਤੂੰ ਵੀ ਲਿਆ ਜੀਰੀ ਦੇ ਵੱਢ ਕੇ ਹੈ। ਮਾਸੜਾ ਹਟ ਜਾ, ਟਿਚਰਾ ਕਰ ਰਹੇ ਦੇ।
ਈਸੀ ਆ ਜਾ,
ਲੈ ਆਈ ਬਈ,
ਤੂੰ ਆ ਜਾ, ਪਰ ਡੱਬਾ ਮਾਰ ਕੇ
ਮਤਲਬ ਕਿ ਟਿਚਰਾ ਕਰਦਾ।
ਟਿੱਚਰਾ ਕਰ ਕਰਦਾ ਤੂੰ ਹਰੇਕ ਨੂੰ ਟਿੱਚਰਾ ਦੱਸਦਾ, ਤੂੰ ਪੰਮੇ ਨੂੰ ਵੀ ਕਹਿੰਦਾ ਕਿ ਟਿੱਚਰਾ ਕਰਦਾ।
ਹਾਂ ਕਰ ਬੁਲਟ ਦੀ ਸੈਰ। ਕਿੰਨੇ ਗਏ ਨੇ ਤੇ
ਇਹ ਤਾਂ ਬਹੁਤ ਆ ਨਾ, ਪੈਂਦੇ ਪੰਜ ਹੈ।
ਪੈਂਦੇ ਪੰਜ ਛੇਵੇਂ ਤੇ ਲਵਾਏ ਨਹੀਂ ਇਹ
ਹਾਂ, ਪੰਜ ਹੋਰ ਆ ਲੈ, ਉਹ ਦੋ ਆ, ਉਹ ਉਹਦੇ ਪਤਾ ਨਹੀਂ ਸਾਨੂੰ ਕਿੱਧਰ ਪੈਣੇ ਆ,
ਪੰਜ ਪੈਂਦੇ, ਪੰਜ ਪਤਾ ਨਹੀਂ ਹੈ ਕਿੱਧਰ ਨੂੰ ਪੈਂਦੇ।
ਪਤਾ ਨਹੀਂ ਕਿੱਧਰ। ਹਾਂ, ਕਰਕੇ ਬਹਿ ਜੱਫੀ ਪਾਣਾ ਮੈਨੂੰ।
ਚਲੋ ਜਾਏ ਹੋ ਜੱਪੀ ਵਾਲ ਉੜਦਾ ਬਈ ਇਹ ਬਾਜ ਦੇ ਗਏ ਜੀ ਆ। ਹੋ ਗਏ ਬਈ। ਆਪਾਂ ਤਾਂ ਬਈ ਖਾ ਲਈ ਬਰਫੀ।
ਬੋਲਟ ਦੀ ਬਾਜੇ ਨਹੀਂ।
ਉਹ ਵੀ ਬਾਤ ਹੋਣੀ, ਰੰਗ ਦੇਖ ਲੈ ਜਿਹਦਾ ਕਿਆ ਕੰਮ ਤਾਂ ਤੇਰੇ ਰੰਗ ਵਰਗਾ ਸਾਲੇ ਦੇਖ ਲੈ।
ਹਲਦੀ ਹਲਦੀ ਤਾਂ ਹੈ।
ਤੇਰੇ ਵਰਗਾ ਹੀ ਆ। ਓ ਭਾਈ ਭਾਈ ਦਾ ਬਾਤ ਤੇਰੇ ਰੰਗ ਵਰਗਾ ਕੰਮ ਕਰ ਜੀ।
ਆ ਕਿਹੋ ਜਿਹਾ ਕਰਦਾ?
ਅੱਜ ਦੇਖ ਲੈ।
ਸਾਰੇ ਜੀਰੀਆਂ ਬੜਾ ਬੜਾ ਕੁਝ ਨਾ ਕੁਝ ਲਿਆਂਦੇ ਆ। ਮੈਂ ਵੀ ਕੋਈ ਥਾਰ ਦੂਰ ਲਿਆਂਦਾ।
ਦੋ ਕੁ ਕਿੱਲਿਆਂ ਨੂੰ ਹਲਦੀ ਜ਼ਿਆਦਾ ਹੈ।
ਹਾਂ।
ਉਹ ਸੱਪ ਖੜੀ ਆ ਤਾਂ ਹੀ।
ਨਹੀਂ, ਅਦਰ ਬਿੰਦਰ ਨੇ ਪਵਾ ਦਿੱਤੀ ਤੁਹਾਡੇ।
ਦੇਖੋ ਇੱਧਰ ਦੇਖ ਤਾਂ ਤੇਰੇ ਰੰਗ ਵਰਗੇ ਨਹੀਂ ਦੇਖੀ ਨਾ।
ਹਾਂਜੀ ਹਾਂ।
ਤੇ ਤਾਂ ਹੀ ਲੱਗ ਭਾਈ ਅਸੀਂ।
ਉਹ ਮੰਦਾ ਲੱਗਦਾ ਥਾਰ ਦੂਰ ਲਿਆਊ।
ਇਹਦੇ ਨਾਲ ਲੈ ਮੈਂ ਕਿਹਾ ਡਾਊਨ ਪੇਮੈਂਟ ਵੀ ਕਿਤੇ ਹੋ ਜੂ।
ਹਾਂ। ਡਾਊਨ ਪੇਮੈਂਟ ਵੀ ਦੇ ਹੋ ਜੂ।
ਉਹ ਇੱਥੇ ਨਹੀਂ ਰਹਿਣ ਦੀ ਹਵਾ ਲੱਗੀ ਦਾ ਵੀ ਇਹ ਤਾਂ ਹੋਊਗਾ ਬਾਕੀ।
ਜੀਰੀ ਕਿਹੋ ਜੀ ਆ? ਉਹਦਾ ਮੂੰਹ ਲਿਬੜਿਆ ਨਹੀਂ ਤਾਂ ਆਲੇ ਜੀਰੇ ਲਵੇੜਦਾ ਉਹਦਾ ਮੂੰਹ।
ਹਾਂ ਬਾਪੂ।
ਉਹ ਆ ਕਿੱਧਰ ਹੈ? ਅੱਜ ਸਲਫਾਂ ਹੀ ਬਹੁਤ ਵੱਜਦੀਆਂ। ਉਧਰ ਵੀ ਸਟਾਰਟ ਕਰ ਲਿਆ,
ਉਹ ਪੱਕੇ ਦੇ ਸੈੱਟ ਹੋ ਜਾਣੀ ਕਿਹਨਾਂ ਸੈੱਟ ਕਰ ਦਿੰਦੇ।
ਉਧਰ ਵੀ ਸਟਾਰਟ ਕਰ ਲਿਆ। ਦੋ ਸੌ ਪਝੱਤਰ ਕਰ ਲਿਆ। ਨਹੀਂ ਯਾਰ ਹੋਰ।
ਹੈਲੋ।
ਅੱਜ ਬਈ ਜੀਰੀ ਵੱਢ ਹੁੰਦੀ ਦਾਦੀ ਹਰੇਕ ਦੇ ਹੱਥ ਮਾ ਮਾਲਾ ਲਿਆ ਦੇ ਚੱਲ ਰਿਹਾ ਬਈ, ਮਾਰੋ ਮਾਰ ਕੰਮ। ਉਹ ਉਧਰ ਜੋੜੀਅਰ ਖੜਾ, ਅਦਰ ਦੋ ਸੌ ਪਝੱਤਰ ਖੜਾ, ਉਧਰ ਪੰਜ ਸੌ ਪਝੱਤਰ ਖੜਾ, ਫੋਰਡ ਖੜਾ, ਅਰਜਨ ਖੜਾ। ਸਤਿ ਸ੍ਰੀ ਅਕਾਲ ਜੀ। ਉਹ ਅੱਜ ਦਾਦੀ ਚਕਾ ਦੀਆਂ ਮਾਲਾ ਵਾਲੇ ਦੀਆਂ, ਮਾਲਾ ਵਾਲੇ ਦੀ ਦਾਤੀ ਚਕਾ ਦੀਆਂ।
ਰਾਤੀ ਜਗਾਤੀਆਂ ਕਿਆ ਹੈ?
ਐ ਜੀ ਧੁੱਪਾਈ ਕਾੜੀ ਜੀ ਨਿਕਲੀ ਅੱਜ ਤਾਂ।
ਹਾਂ।
ਮੈਂ ਦਾਤੀ ਚੱਕ ਲ।
ਮੈਂ ਤਾਂ ਪਤਾ ਨਹੀਂ ਹੈਗਾ ਫੇਰ ਨੀਵੇਂ ਸੌਂਦੇ ਧਾਨਾਂ ਦਾ।
ਹਾਂ ਜੀ ਹਾਂ।
ਹਾਂ।
ਹੋਰ ਕਿੱਧਰ ਹੈ? ਚੱਕੀ ਜਾਂਦੀਆਂ ਅੱਜ ਦਾਤੀਆਂ। ਅੱਧਰੀ ਹੈਡ ਦਾ ਤਾਂ ਸਾਰਾ ਏਰੀਆ ਖਤਮ ਹੋ ਗਿਆ।
ਹਾਂ।
ਰਹਿੰਦੀ ਖੂੰਦੀ ਕਦਰ ਪੂਰੀ ਹੋ ਗਈ। ਇੱਥੇ ਤਾਰਾ ਕਰਕੇ ਮਸ਼ੀਨ ਚੱਲ ਪੂਗੀ।
ਚੱਲਦਾ ਨਹੀਂ ਆ ਉਹ ਐਸੇ ਹਿਸਾਬ ਨਾਲ ਵੱਢਦਾ ਅੱਛਾ ਐ ਦੇ ਦਿੰਦਾ ਕਰ ਬਾਕੋਰ ਤੇ ਮੋੜ ਕੇ ਮਤਲਬ ਬਸ ਤੂੰ ਕਰ ਦਿੰਦਾ।
ਹਾਂ। ਅੱਛਾ।
ਸੱਚ ਕਰ ਦੇਣੀ ਉੱਥੇ ਤੇ।
ਜਵੀ ਚੱਲ ਪਈ ਜਵੀ।
ਹੂੰ। ਜਵੀ ਤਾਂ ਖਰਾਬ ਹੋ ਗਈ ਯਾਰ।
ਬਰਸੀਨ ਬਰਸੂਨ ਬੀਜਿਆ ਇੱਥੇ?
ਅਜੀਰ ਬੀਜਣਾ ਪਿਆ ਇੱਥੇ, ਬੀਜਿਆ ਨਹੀਂ, ਜਵੀ ਬੀਜੀ ਤੀ ਉਰੇ।
ਇੱਥੇ ਬੀਜ ਲਿਆ ਹੁਣ ਜਿਹੜਾ ਵੱਢੂ ਗਿਆ।
ਉਹ ਲਸਣ ਲਾਉਣਾ ਕੋਈ ਜਵੀ ਬੀਜਣੀ ਹੈ।
ਇੱਥੇ ਬੀਜ ਜਿਹੜਾ ਵੱਢੂ ਗਿਆ ਹੁਣ।
ਜਵੀ ਬੀਜੀ ਤੀ ਉਰੇ, ਫਿਰ ਮੀਂਹ ਪੈ ਗਿਆ ਦੂਏ ਦਿਨ, ਪਾਣੀ ਖੜ ਗਿਆ।
ਹਾਂਜੀ। ਕਿਤੇ ਕਿਤੇ ਜ਼ਿਆਦਾ ਹੋਇਆ ਹੀ ਹੈ।
ਪਾਣੀ ਮੈਂ ਕੱਢਦਾ ਨਹੀਂ, ਧਾਨਾ ਚਲੇ ਜਾਂਦਾ, ਪਾਣੀ ਕੱਢਿਆ ਨਹੀਂ, ਮੈਂ ਕਿਹਾ ਇਹ ਬੱਸ ਨਹੀਂ ਆਉਣੀ ਫਿਰ।
ਹਾਂਜੀ ਹਾਂ।
ਇਹਦੇ ਕਰਕੇ ਹੋ ਗਿਆ।
ਚੱਲ ਕੋਈ ਨਾ, ਉਧਰ ਤਾਂ ਕਾਲੀਓ ਜੀਰੀ ਨਿਕਲੀ, ਹੋਰ ਕਿੱਧਰ ਹੈ?
ਇੱਥੇ ਵੀ ਕਾਲੀ ਹੋਈ।
ਹਲਦੀ ਯਾਰ ਉਧਰ ਇੱਕ ਦੂਜੇ ਦੇ ਖੇਤਾਂ ਨੂੰ ਦੇਖ ਕੇ ਹੋ ਜਾਂਦੀ ਇਹ।
ਹੈਂ। ਹੂੰ।
ਵਾਹਿਗੁਰੂ।
ਇਹਦਾ ਸਪਰੇਆਂ ਬਹੁਤ ਕਰਦੇ ਆ। ਇਹਦਾ ਤਾਂ ਹੋਈ ਜਾਈ ਤਾਂ ਸਪਰੇ ਕੋਈ ਨਹੀਂ ਕਰੀ, ਕਰੀ ਨਹੀਂ ਸਪਰੇ ਕੋਈ।
ਹਾਂਜੀ ਹਾਂ। ਤੇ ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਕ- ਪਾਏ ਦੋ ਯੂਰੀਆ, ਪ- ਪਤਾ ਨਹੀਂ ਤਿੰਨ ਯੂਰੀਏ ਤੇ ਦੋ ਡਾਏ ਦੇ ਥੈਲੇ ਤੇ ਇੱਕ ਕਰੀ ਸਪਰੇਅ।
ਹਾਂ ਹਾਂ।
ਝਾੜ ਹੋਣ ਤੇ ਪਹਿਲੇ ਦਿਨ, ਦੂਏ ਦਿਨ ਝਾੜਾ ਸ਼ੁਰੂ ਹੋ ਗਿਆ। ਤਾਂ ਆਪਾਂ ਨੇ ਬਈ ਟਾਈਮ ਸਿਰ ਕਰਿਆ ਸਾਰਾ ਕੁਝ ਕੰਮ, ਬਾਕੀ ਆਪਣਾ ਹੁਣ ਦੇਖਦੇ ਹਾਂ ਜੋ ਕੁਝ ਹੈਗਾ।
ਇਹਦਾ ਸਪਰੇਆਂ ਬਹੁਤ ਕਰਦੇ ਆ।
ਹਾਂਜੀ ਹਾਂ।
ਇਹਨਾਂ ਦੀ ਰਿਸਕ ਕਿਹੜਾ ਗੱਲ ਦਾ।
ਬਾਕੀ ਸਾਰੇ ਪਾਸੇ ਜੀਰੀ ਵਧੀਆ ਨਿਕਲੀ, ਇਹਨੂੰ ਕਹਿੰਦੇ ਵੀ ਛੱਬੀ ਵਧੀਆ ਇਹ ਨਿਕਲੂਗੀ, ਇਹੀ ਸਭ ਨਾਲ ਬੇਕਾਰ ਨਿਕਲੀ ਇਹਨਾਂ ਦੀ।
ਹਾਂ, ਠੀਕ ਹੈ, ਨਿਕਲੀ।
ਹਾਂ ਚਲੋ ਜੀ ਫਿਰ। ਅੱਜ ਲੱਗੇ ਹੋਏ ਤੇ ਬਈ ਸਾਈਡ ਵਾਲੇ ਬੂਟੇ ਛਾਂਗਣ, ਜਿਹਨਾਂ ਨੇ ਘੇਗੜੀ ਲਿਆਂਦੀ ਹੋਈਆਂ ਹੈ,
ਆਰੀ ਖੁੰਡੀ ਹੋ ਗਈ ਪੰਚ ਇਹ ਹੁਣ ਆਰੀ ਖੁੰਡੀ ਹੈ ਤਾਂ ਹੀ ਸਾਰੀ ਬੱਸ ਕਰਾਉਂਦੀ, ਨਹੀਂ ਤਾਂ ਹੁਣ ਨੂੰ ਕੱਦਾ ਵੱਢ
ਦੰਦੇ ਜਿਹੇ ਪਏ ਹੋਏ ਵਿੱਚ ਵਿੱਚ ਤੇ। ਮੈਂ ਬਈ ਦੋ ਬੂਟੇ ਛਾਂਟ ਤੇ ਛਾਂਟ ਤੇ ਦੋ ਬੂਟੇ, ਹਾਲ ਤੱਕ ਵੀ ਉਹੀ ਕੰਮ ਚੱਲਦਾ, ਹਾਲ ਤੱਕ ਵੀ ਉਹੀ ਕੰਮ ਚੱਲਦਾ।
ਹੈ।
ਮੈਂ ਸੀੜੀ ਬਣਾ ਲਾ ਅੱਜ ਬਈ, ਮੈਂ ਇੱਕ ਸੀੜੀ ਬਣਾਈ ਆ, ਮੈਂ ਤੇਰੇ ਕੋਲ ਲੈ ਕੇ ਆਉਂਗਾ ਸ਼ਾਮ ਨੂੰ, ਦੱਸੀ ਕਿਹੋ ਜਿਹੀ ਬਣੀ ਆ।
ਕਾਹਨੂੰ ਲਾਉਣੀ,
ਹਾਂ ਬਣਾਈ ਆ, ਊਂ ਤਾਂ ਟੈਸਟਿੰਗ ਕਰਕੇ ਦੇਖੂਗੇ, ਬਣਾਈ ਆ ਮੈਂ।
ਕਾਹਨੂੰ ਲਾਉਣੀ, ਕਾਹਨੂੰ ਫਿਰ ਬਣਾ ਕੇ ਲਾਉਣੀ ਕਾਹਨੂੰ?
ਹੈਂ ਟਰੈਕਟਰ ਲਾਣੀ ਆ।
ਟਰੈਕਟਰ ਦੀ ਬਣਾਈ ਲਾ ਕੇ ਦੇਖ ਲਾ ਫਿਰ।
ਹਾਂ ਜੇ ਆਵਾਜ਼ ਵਧੀਆ ਲੱਗੀ ਹੋਈ ਤਾਂ ਲਾ ਦੂਗੇ।
ਤੂੰ ਲਾ, ਮੈਂ ਨਹੀਂ ਲਾਉਣੀ।
ਟਰੈਕਟਰ ਨਹੀਂ ਹੈਗਾ ਉਰੇ ਖੜਾ,
ਕਿੱਥੇ ਆ
ਫੂਲ ਆ। ਦੱਸਾਂ ਕਿਹੋ ਜਿਹੀ ਆਵਾਜ਼ ਨਹੀਂ ਜੀ ਆਣੀ ਆ, ਬਸ ਜਗਾੜ ਜੀ ਕਰਿਆ ਪਿਆ
ਕੋਈ ਪੁੱਠੇ ਕੰਮ ਕਰੀ ਤੂੰ।
ਵਿਹਲਾ ਤਾਂ। ਬਣਾਈ ਵੀ ਦੱਸਾਂ ਕਿਹਦੀ ਆ, ਪੱਖੇ ਦੀ ਪੈਪ ਦੀ ਰਾੜ ਦੀ।
ਅੱਛਾ ਬਾਕੀ ਬਈ ਅੱਜ ਸਰੋਂ ਬੀਜਣੀ ਆ, ਇਹਦੇ ਚ ਵਾਹ ਗਿਆ ਤਾਂ ਮੈਂ ਪਾੜ ਪਾ ਗਿਆ, ਜੱਲ ਹੈਗੀ ਆ ਹੁਣ ਦੇ ਕੇ ਛਿੱਟਾ ਕਰੀਏ ਕੰਮ।
ਲੈ ਕੇ ਬਾਬੇ ਦਾ ਨਾਮ ਬੀਜੀ ਹੈ।
ਹੋਰ
ਆ ਬਈ ਯਾਰੀ ਬਈ
ਆਰੀ ਚੱਕ ਪਰਾਂ ਕਰ
ਹਥਿਆਰ ਚੱਕਣੇ ਪੈਣੇ ਆ।
ਆ ਛਾਂਗ ਦੂੰ ਇੱਕ ਕਹਣੀ
ਪਰ ਸਾਡੀ ਇੱਕ ਰਹਿੰਦੀ ਇੱਧਰ।
ਉਹ ਉੱਥੇ ਲਾ।
ਹਾਂ ਮੈਂ ਤਾਂ ਆਪਣੇ ਹਿਸਾਬ ਨਾਲ ਸਾਰੀ ਜੰਗੀ ਦੀ ਬਈ, ਆ ਰਹਿ ਗਈ ਇੱਕ, ਪਤਾ ਨਹੀਂ ਲੱਗਿਆ ਵਿੱਚ। ਚੱਲ ਛਾਂਗਦੇ ਆ। ਹੋ ਦੇ ਕੱਖ ਵੱਢਣ ਗਏ, ਆ ਗਏ, ਤੋੜ ਨਹੀਂ ਰਹੀ।
ਹਾਂ
ਬਾਬਾ ਜੀ <laughs> ਉਹ ਕਿੰਨੇ ਆ? ਕਿੰਨੇ ਆ ਇੱਕ ਲੱਤ ਹੈ ਬਈ, ਇੱਕ ਸਾਈਡ ਨੂੰ ਕਿੰਨੇ ਆ?
ਯਾਰ ਇੱਧਰ ਨੂੰ ਪਾਣੀ ਟੇਢੇ ਹੋ ਗਏ ਆ ਬੂਟੇ।
ਟਾਣੇ ਹੀ ਆ।
ਤੇ ਇੱਧਰ ਵਜਨ ਪੈ ਗਿਆ ਜ਼ਿਆਦਾ।
ਟਾਹਣੀ ਇੱਕ ਸਾਈਡ ਜ਼ਿਆਦਾ ਨਿਕਲਿਆ ਹੀ ਆ।
ਹੋਰ ਟਾਈਮ ਹੀ ਲੱਗਦਾ ਤੇ ਛਾਂਗਣ ਦਾ ਇਹਨਾਂ ਨੂੰ।
ਹਾਂ,
ਇਹ ਵੀ ਪਿਆ ਵਾ।
ਚੱਲ ਸਿਆਲੇ ਜੋਗਾ ਥੋੜਾ ਜਿਹਾ ਬਾਲਣ ਕਰ ਲਈਏ।
ਬਾਲਣ ਤਾਂ ਗਾਹਾਂ ਛੰਗ ਹੋਣੇ, ਛੰਗਾਈ ਕਰਾਉਂਗੇ ਜੀ ਪੱਤੇ ਜਿਹੜੇ ਤੇ
ਬੜੇ ਬੂਟੇ ਦੀ ਤਾਂ ਹੋਣੀ ਹੋਣੀ ਹੈਗੀ।
ਸੁਰਾਂ ਪਰ ਤਾਂ ਹੈ ਹੀ ਨਹੀਂ।
ਇਹਨਾਂ ਦੇ ਵੀ ਥੜ ਜੇ ਇਹਨਾਂ ਦੀ ਅਗਲੇ ਸਾਲ ਨੂੰ ਕਿਹੜੇ ਹੋਣੀ ਆ, ਇਹਨਾਂ ਉੱਪਰ ਲੰਘ ਜਾਣਾ।
ਹੂੰ
ਅਦਰਕ ਪੈਣ ਚੱਲਣ ਲੱਗੀ ਬਈ। ਕਾਲੇ ਜੱਟ ਦੇ ਵੱਟੇ ਲੱਗੇ ਹੋਈ ਹੈ ਨਾ, ਕਾਲੇ ਜੱਟ ਦੇ।
ਹੈਂ ਨਾ ਸਾਡੀ ਦਾ ਨਹੀਂ ਆ ਅੰਨੇ ਨੂੰ
ਅੱਛਾ,
ਇੱਧਰ ਬਣਾ ਲਿਆ ਇਹਨੂੰ।
ਵੜਦੇ
ਹੁਣ ਮੀਂਹ ਵਾਲੀ ਗਿੱਲ ਹੈਗੀ ਤੀ, ਹੁਣ
ਉਹਦੇ ਵੱਲ ਕੰਮ ਜਿਹਾ ਕਰ ਲਈਏ ਕਹ ਨਹੀਂ ਕਿੱਥੇ ਪਾਣੀ ਲਾਣਾ ਪੈਂਦਾ ਤਾ।
ਪਾਣੀ ਲਾਉਣਾ ਪੈਣਾ, ਗਿੱਲ ਕਰਨੀ ਪੈਣੀ ਸੀ।
ਜੜੂਕੇ ਵੱਡੇ ਪਏ ਆ।
ਅਜੇ ਆਪਾਂ ਨੇ ਵਢਾਉਣੀ ਬਾ ਜੀਰੀ।
ਜੀਰੀਏ ਦੱਸਾਂ ਕਿਆ ਤਾਂ ਕਾਹਦੇ ਕੰਮ ਸ਼ੁਰੂ ਕਰਤਾ ਛੇਤੀ ਆ, ਸੁੱਕ ਗਈ ਤੀ ਵੀ ਫੇਰ ਨਾ ਮੀਂਹ ਆ ਜਾਵੇ, ਗਿੱਲੀ ਜਿਹੀ ਕਰ ਦੇਣੀ ਜੀ ਉਹਨਾਂ ਨਾਲ ਵੱਢ ਹੋਣੀ ਜੋਗੀ ਤੀ।
ਚੱਲ ਤੁਸੀਂ ਕਾ ਵਢਾਉਣੀ?
ਸਾਡੇ ਲਈ ਤਾਂ ਥੋੜੀ ਜਿਹੀ ਹਰੀ ਆ, ਥੋੜੀ ਜਿਹੀ ਹਰੀ
ਪਕਾ ਕੇ ਪਕਾ ਕੇ ਵਢਾਈ ਐ ਹੁਣ।
ਐਨ ਪਕਾ ਕੇ।
ਹੁਣ ਉਹ ਤਾਂ ਨਹੀਂ ਡੋਡੀ ਤਾਂ ਨਹੀਂ
ਕੁਛ ਵੀ ਨਹੀਂ ਜੀ।
ਸਾਫ ਆ ਬਚਾਅ ਹੋ ਗਏ।
ਹਾਂ ਜੀ ਹਾਂ, ਕੱਤੀ ਬੀਜ ਦਾ ਝਾੜ ਬਹੁਤ ਹੁੰਦਾ ਕਹਿੰਦੇ, ਕੱਤੀ ਬੀਜ ਦਾ ਝਾੜ ਬਹੁਤ ਹੁੰਦਾ ਹੈ।
ਕਿੰਨਾ ਵੀਹ ਆ ਹੋ ਗਏ, ਛੱਬੀ ਆ,
ਕੱਤੀ ਆ ਕੱਤੀ, ਕਹਿੰਦੇ ਇਹਦਾ ਝਾੜ ਬਹੁਤ ਹੁੰਦਾ।
ਨਾਲੇ ਛੱਬੀ ਆ।
ਕੱਤੀ ਹੈ ਜੀ ਕੱਤੀ।
ਚੱਲ ਦੇਖ ਹੈਂ
ਛੱਬੀ ਦਾ ਬੀਜ ਮਿਲਿਆ ਨਹੀਂ ਤਾਂ, ਛੱਬੀ ਦਾ ਬੀਜ ਮਿਲਿਆ ਨਹੀਂ ਤਾਂ
ਤੇਰਾ ਬਾਪੂ ਜਿਆਦਾ ਛੱਬੀ ਦਾ ਪਤਾ ਨਹੀਂ ਤੁਹਾਡਾ।
ਹੈ। ਕੱਤੀ ਆ ਉਹ, ਝਾੜ ਵੱਧ ਹੁੰਦਾ ਕਹਿੰਦੇ ਉਹਦਾ।
ਹਾਂ
ਹਾਂ, ਛੱਬੀ ਛੱਬੀ ਨੂੰ ਮਾਰ ਪਾ ਦੂੰਗੀ ਇਹ।
ਚੱਲ ਵਧੀਆ,
ਝਾੜ ਸੋਹਣਾ ਨਿਕਲਿਆ ਆਵੇ ਬਾਬਾ ਜੀ ਐਤਕੀ।
ਸੇਵਾ ਦਾ ਮੁੱਲ ਮੁੜਿਆ ਵੇ।
ਹਾਂ ਜੀ ਹਾਂ, ਬਸ ਉਹੀ ਬਹੁਤ ਆ।
ਆਪਣੇ ਤਾਂ ਡੋਡੀ ਨੇ ਖਾ ਲਈ।
ਬਸ ਤੀਹ ਚਾਲੀ ਕੁ ਨਿਕਲਿਆ ਆਵੇ ਝਾੜ, ਤੀਹ ਚਾਲੀ ਕੁ।
ਹੈਂ ਬੱਲੇ ਇੰਨਾ ਆ ਜਾਵੇ ਫਿਰ ਤਾਂ ਸਭ ਤੋਂ ਵਧੀਆ ਪੰਚਾ।
ਹਾਂ, ਮੈਂ ਤਾਂ ਆਪਣੇ ਅੱਜ ਘਰ ਕੇ ਲਾਇਆ ਬਈ
ਤਾਂ ਯਾਰ ਕੰਡਾ ਲਾਇਆ ਤੇ ਜਾਂ ਪਤਾ ਲੱਗਦਾ ਅੱਧਾ ਤਾਂ ਬੂਥੇ ਆਉਂਦਾ ਤੇ ਟਰਾਲੇ 'ਚ।
ਬਸ। ਹਾਂ ਹਾਂ, ਸਾਡੇ ਤਾਂ ਹੋਇਆ ਹੈਗਾ ਵਿੱਚ ਉਹਦੇ ਫੂਸ ਨਹੀਂ ਹੈਗਾ।
ਚੱਲ ਭਾਈ।
ਚੱਲ ਹਾਂ, ਉਹਨਾਂ ਦਾ ਦੱਲੀ ਵੀ ਸਾਜੇ ਸਾਜੇ ਕੱਖ ਵੱਢਣਾ ਆਉਂਦਾ ਹੁੰਦਾ ਹੈ ਬਈ।
ਹੂੰ
ਦੱਲੀ ਵੀ ਸਾਜੇ ਸਾਜੇ ਕੱਖ ਵੱਢਣਾ ਆਉਂਦਾ ਹੁੰਦਾ।
ਚੈੜਾ
ਚੜਾ।
ਚੈੜਾ ਹੀ ਪੈਣਾ, ਕੱਖੇ ਨਹੀਂ ਹੋਏ ਐਤਕੀ ਮੀਂਹਾਂ ਨੇ ਮਾਰ ਲਏ।
ਹਾਂ, ਹੁਣ ਕੱਖ ਖਤਮ ਹੋਏ ਤੇ ਚੈੜਾ ਹੀ ਪੈਂਦਾ ਹੁਣ ਆਹ ਟਾਈਮ ਇਹਦਾ।
ਹੁਣ ਅਸੀਂ ਵੀ ਬਰਸੀਨ ਬੀਜਣਾ ਹਲੇ। ਜਵੀ ਬੀਜੀ, ਮੈਨੂੰ ਲੱਗੇ ਡੈਡੀ ਨੇ ਤਾਂ ਛਿੱਟਾ ਦੇਤਾ।
ਹਾਂ।
ਡੈਡੀ ਕਹਿੰਦਾ ਦਿੱਤਾ ਹੀ ਨਹੀਂ ਉਹ।
ਆਇਓ ਬਾਈ ਕੇ।
ਨਾ ਨਾ, ਬਾਕੀ ਇੱਕ ਤਾਂ ਛੱਡਿਆ ਆਇਆ, ਉਹ ਕੈਰੀ ਹੀ ਆ। ਕਹਿੰਦਾ ਅੱਜ ਬੁਆ ਲਓ ਯਾਰ, ਜੇ ਬੁਆ ਹੁੰਦਾ।
ਬਾਹ ਕੇ ਕਿਆ ਕਰੂੰਗੇ? ਜਾਂ ਲਸਣ ਲਾਉਣਾ ਜਦੇ ਬਾਹ ਕੇ ਫਾਇਦਾ।
ਹਾਂ,
ਹਾਂ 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 ਨਹੀਂ।
ਆਪਣੀ ਤਾਂ ਦੀਵਾਲੀ ਤੋਂ ਬਾਅਦ ਵੱਢੂ।
ਕਿਹਦੀ?
ਆਪਣੀ ਜੀਰੀਆਂ।
ਦੇਖਦੇ ਹਾਂ। ਮੇਰੇ ਤੇ ਹਿਸਾਬ ਨਾਲ ਵੱਧ ਹੋ ਜਾਣੇ ਉਨੱਤੀ ਉਨੱਤੀ ਤਰੀਕ ਤੱਕ, ਨਾ ਉੱਨੀ ਤਰੀਕ ਤੱਕ।
ਉਨੱਤੀ ਤਰੀਕ ਹੈ ਪੱਕਾ ਫਿਰ ਤਾਂ।
ਬੰਦ ਹੋ ਗਿਆ ਤਾਂ।
ਉਨੱਤੀ ਤਰੀਕ ਨੂੰ ਬਾਈ ਬੂਰ ਮਾਜਰੇ ਥੋੜਾ ਕਹਿੰਦੇ ਆ।
ਨਹੀਂ ਹੈਗਾ।
ਹੈ ਨਹੀਂ, ਉਹ ਬਾਈ ਕਹਿੰਦਾ
ਆ ਮਾਰਚ ਹੀ ਹੁੰਦੀ ਆ ਯਾਰ।
ਕਈ ਦਾ ਹੀ ਆਉਂਦਾ ਤਾ ਬਾਈ।
ਬਹੁਤ ਦਿਨ ਜਿਹਾ ਨਾ ਹੋਣ ਯਾਰ। ਬਾਕੀ ਪੁੱਛੂਗੇ।
ਨਾ, ਦੋਨਾਂ ਚੀਜ਼ਾਂ ਦੀਆਂ, ਉਨੱਤੀ ਨੂੰ ਬੋਲਦਾ ਦੀਆਂ, ਤੀਹ ਤਰੀਕ ਨੂੰ ਪਿਓਰ ਘੋੜੇ ਦੇਸੀਆਂ ਦੀਆਂ ਦੌੜਾਂ।
ਜੋ ਦੇਖਿਆ ਨਹੀਂ ਅੱਜ ਤਾਂ ਉੱਧਰ ਤੇ ਸਾਨੂੰ ਸੁਣਿਆ ਹੀ ਨਹੀਂ ਹੋਣਾ।
ਹਾਂ, ਤੁਸੀਂ ਹੋਣੀ ਤੇ ਲਾਈਵ ਕੱਢ ਕੇ ਦੇਖੀ।
ਹਾਏ ਰੱਬਾ।
ਵਧੀਆ।
ਜੇ ਆ ਗਿਆ ਦੌੜਾ ਫਿਰ ਤਾਂ ਨਜ਼ਾਰਾ।
ਦੌੜਾਂ ਐ, ਇੱਕ ਛੱਬੀ ਨੂੰ ਆ ਅਨੰਦਪੁਰ ਕਲੋੜ।
ਛੱਬੀ ਨੂੰ ਛੱਬੀ ਨੂੰ ਤਾਂ ਜਾਣਾ ਆਪਾਂ।
ਹਾਂ, ਇੱਕ ਬਾਈ ਤੀਹ ਨੂੰ ਬੂਰ ਮਾਜਰੇ ਕਹਿੰਦੇ ਆ ਬਾਕੀ।
ਜੇ ਧੂਰ ਮਾਜਰੇ ਹੁੰਦੇ ਉੱਥੇ ਵੀ ਜਾਊਂਗਾ ਫਿਰ।
ਬੂਰ ਮਾਜਰੇ ਦਾ ਬਾਈ ਪੱਕਾ। ਉਹ ਆ ਰਹੇ ਤੂੜੀ ਵਾਲੀ ਮਸ਼ੀਨ।
ਆਇਆ।
ਅੱਠ ਸੌ ਪਚਵੰਜਾ ਵਾਲੀ ਆ।
ਲਾਈਏ ਕੰਮ ਇਹਨੂੰ।
ਹੈਂ,
ਕੰਮ ਲਾ ਦਈਏ।
ਲਾ ਦੋ।
ਦੂਰ ਦੇਖੀਏ ਤਾਂ।